ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਰਿੰਦਰ, ਮੈਂ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ as a sports coordinator work ਕਰ ਰਿਹਾ ਜੀ। ਤੇ ਇੱਕ ਅਸੀਂ ਹੋਰ ਵਿਲੇਜ ਕੀਤਾ, ਇਹ ਵਿਲੇਜ ਆਪਣੇ ਸਮਰਾਲੇ ਦੇ ਬਿਲਕੁਲ ਅ, ਕੱਛ 'ਚ ਪੈ ਜਾਂਦਾ, ਬਾਬਾ ਵਾਲਿਓ ਪਿੰਡ। ਤੇ ਅੱਜ ਮੈਂ ਤੁਹਾਡੇ ਕੋਲ ਆਇਆ ਤੇ ਆਹ ਤੁਸੀਂ ਬੱਚੇ ਖੇਡਦੇ ਦੇਖ ਰਹੇ ਹੋ ਪਿੱਛੇ, ਕਿੰਨਾ ਬੱਚਿਆਂ ਦੇ ਵਿੱਚ ਕਰੇਜ ਆ। ਪਰ ਮੈਨੂੰ ਇਹਨਾਂ ਦੀ ਇੱਕ ਗੱਲ ਵਧੀਆ ਲੱਗੀ ਵੀ ਇਹਨਾਂ ਕੋਲ ਨਾ ਤਾਂ ਗਰਾਊਂਡ ਵਿੱਚ ਗਰਾਸ ਆ ਤੇ ਨਾ ਪੋਲ ਨੇ, ਤੇ ਇੱਕ ਬਾਲ ਸੀਗੀ ਇਹਨਾਂ ਕੋਲ। ਤੇ ਬੱਚੇ ਦੇਖੋ ਬਿਨਾਂ ਬੂਟਾਂ ਤੋਂ, ਇਹਨਾਂ ਕੋਲ ਸ਼ੂ ਵੀ ਨਹੀਂ ਹੈਗੇ, ਤੇ ਇਹ ਨਾਲ ਉਰੇ ਅ, ਫੁੱਟਬਾਲ ਖੇਡਣ ਲੱਗੇ ਹੋਏ ਨੇ ਅੱਜ ਦੀ ਡੇਟ 'ਚ। ਤੇ ਜੇ ਤੁਸੀਂ ਪੋਲ ਦੇਖੋ ਤਾਂ ਇਹਨਾਂ ਦੇ ਪੋਲ ਦੇਖੋ ਕਿੰਨੇ ਵਧੀਆ ਲੱਗੇ ਹੋਏ ਨੇ, ਤੇ ਪੋਲ ਹੈਗੇ ਨੇ ਇਹ ਸਿੱਧੇ ਹੀ ਬਾਂਸ ਦੇ ਲਾਏ ਹੋਏ ਨੇ ਇਹਨਾਂ ਨੇ। ਤੇ ਆਪਣੇ ਕੋਲ ਤਾਂ ਵੈਸੇ ਇਹਨਾਂ ਨੂੰ ਖੁਸ਼ੀ ਮਿਲਦੀ ਹੈ ਵੀ ਹਾਂ, ਇੱਕ ਗੋਲ ਚਾਹੀਦਾ ਸਾਨੂੰ, ਚਾਹੇ ਉਹ ਬਾਂਸ ਦਾ ਚਾਹੇ ਕਿਸੇ ਵੀ ਪ੍ਰਕਾਰ ਦਾ, ਵੀ ਜਦ ਗੋਲ ਦੇ ਵਿੱਚ ਬਾਲ ਜਾਂਦੀ ਹੈ ਤਾਂ ਬੱਚੇ ਨੂੰ ਅਲੱਗ ਹੀ ਤਰ੍ਹਾਂ ਦੀ ਖੁਸ਼ੀ ਮਿਲਦੀ ਹੈ। ਤੇ ਉਹ ਖੁਸ਼ੀ ਦੇਖ ਕੇ ਅਸੀਂ ਆਹ ਪਿੰਡ ਅਸੀਂ ਚੂਜ਼ ਕੀਤਾ ਵੀ ਇਹਨੂੰ ਸਪੋਰਟਸ ਸੈਂਟਰ ਬਣਾਈਏ। ਤੇ ਅੱਜ ਮੈਂ ਬੱਚਿਆਂ ਲਈ ਬਾਲਾਂ ਵੀ ਲੈ ਕੇ ਆਇਆ ਇਹਨਾਂ ਲਈ।
ਆਓ ਛੋਟੀਆਂ ਸੋਚਾਂ ਨੂੰ ਬਚੇ ਨਾ, ਮੁੰਡਾ ਦੇਸੀ ਦੇ ਕੇ ਆਓ ਵਾਂਗੂ ਨੀ। ਓ ਗੋਡੇ ਜੀ ਦੇ ਆ ਮੰਡੀਰ ਕੁੱਟਦੀ, ਮੈਨੂੰ ਮੰਨਦਾ ਏ ਪਿਓ ਵਾਂਗੂ ਨੀ। ਓ ਖੱਬੀ ਖਾਨ ਖੁੰਝੇ ਲਾਤਾ ਮਿੱਠੀਏ, ਆਟੇ ਵਾਂਗੂ ਪਿਆ ਗੁੰਨਿਆ। ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।